ਦੇ ਬਾਹਰ ਫਾਇਰ ਕਰਦੇ ਆ ਤੇ ਇੱਕ ਗੱਡੀ ਜਿਹੜੀ ਜਨ ਗੱਡੀ ਸੀ, ਉਹ ਸਨੈਚ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ। ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਇੱਕ ਵਿਅਕਤੀ ਵੇਰਕਾ ਪਲਾਂਟ ਦੇ ਅੰਦਰ ਕੰਮ ਕਰਦਾ ਸੀ, ਉਹ ਜਦੋਂ ਬਾਹਰ ਆਂਦਾ, ਆਪਣੀ ਗੱਡੀ ਸਟਾਰਟ ਕਰਦਾ ਤੇ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਂਦੇ ਆ ਤੇ ਫਾਇਰ ਕਰਦੇ ਆ। ਫਾਇਰ ਤੋਂ ਬਾਅਦ ਜਿਹੜੀ ਗੱਡੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਦੇਖ ਸਕਦੇ ਹੋ ਮੌਕੇ ਦੀਆਂ ਤੁਸੀਂ ਤਸਵੀਰਾਂ, ਵੇਰਕਾ ਪਲਾਂਟ ਦੇ ਬਾਹਰ ਜਿਹੜੀ ਆ ਅ, ਗੋਲੀ ਚੱਲਣ ਦਾ ਜਿਹੜਾ ਮਾਮਲਾ ਜਿਹੜਾ ਸਾਹਮਣੇ ਆਇਆ। ਦੋ ਦੇ ਕਰੀਬ ਜਿਹੜੀ ਆ ਅ, ਗੋਲੀਆਂ ਚੱਲਦੀਆਂ ਦੇਖ ਸਕਦੇ ਹੋ। ਸੜਕ ਤੇ ਵੀ ਜਿਹੜੀ ਗੋਲੀ ਦਾ ਖੋਲ ਪਿਆ ਦੇਖ ਸਕਦੇ ਹੋ। ਦਿਨ ਪ੍ਰਤੀ ਦਿਨ ਜਿਹੜੇ ਪੰਜਾਬ ਦੇ ਵਿੱਚ ਜੀ ਗੋਲੀ ਚੱਲਣਾ ਜਿਹੜੀ ਆਮ ਗੱਲ ਹੀ ਹੋ ਗਈ ਆ। ਦੇਖ ਸਕਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਅ, ਵਿਗੜਦੀ ਜਾ।
ਮੈਂ ਮਿਲਕ ਪਲਾਂਟ 'ਚੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰ ਨੂੰ ਆਣ ਡਿਆ ਜੀ।
ਅੱਛਾ।
ਅੱਜ ਆਣ ਕੇ ਗੱਡੀ ਸਟਾਰਟ ਹੀ ਕੀਤੀ ਤੇ ਗੇਅਰ ਹੀ ਪਾਉਣ ਲੱਗਾ, ਤੁਰਨ ਲੱਗੇ ਤੇ ਤਿੰਨ ਮੁੰਡੇ ਆਏ, ਮੋਟਰਸਾਈਕਲ ਉੱਥੇ ਲੱਗੇ ਦਾ ਜੀ, ਉਹਨਾਂ ਆਣ ਕੇ ਸਿੱਧੇ ਫਾਇਰ ਕਰਤੇ ਇੱਥੇ ਜੀ।
ਕਿੰਨੇ ਫਾਇਰ ਕੱਢੇ ਸੀ?
ਦੋ ਫਾਇਰ ਕੱਢੇ ਜੀ। ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਅੱਛਾ। ਕਿਹੜੀ ਗੱਡੀ ਸੀਗੀ ਤੁਹਾਡੀ?
ਮੇਰੀ ਗੱਡੀ ਜਿੰਨ ਸੀ ਜੀ।
ਕੀ ਨੰਬਰ ਸੀ ਉਹਨਾਂ ਦਾ?
ਪੀ ਬੀ ਪੈਂਤੀ ਏ ਐਫ ਚੁਰੰਜਾ ਜ਼ੀਰੋ ਨੌਂ।
ਤੇ ਹਮਲਾਵਰ ਕਿੱਧਰੋਂ ਆਏ ਸੀਗੇ?
ਇੱਧਰਲੀ ਸਾਈਡ ਤੋਂ ਆਏ ਜੀ।
ਤੇ ਗਏ ਕਿੱਧਰ ਨੂੰ?
ਇਹ ਫਾਟਕ ਵਾਲੀ ਸਾਈਡ ਨੂੰ ਚਲ ਗਏ।
ਅੱਛਾ।
ਮੰਗ ਇਹੀ ਹੈ ਜੀ ਸਾਡੀ ਕਿ ਗੱਡੀ ਗੁੱਡੀ ਨਾਲੇ ਸਮਾਨ ਫੋਨ ਸਾਡਾ ਵਾਪਸ ਆ ਜਾਏ ਜੀ, ਹੋਰ ਕੁਛ ਨਹੀਂ।
ਕੀ ਨਾਮ ਸੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਠੀਕ।
ਸਰ, ਮੇਰਾ ਨਾਮ ਰਾਹੁਲ ਜੀ, ਮੇਰਾ ਪਿੰਡ ਤਾਰਾਗੜ੍ਹ ਹੈ ਜੀ। ਗੱਲ ਕੁਝ ਨਹੀਂ ਭਾਜੀ, ਉਹਨਾਂ ਨੇ ਇੱਥੇ ਗੱਡੀ ਸਟਾਰਟ ਕੀਤੀ ਸੀਗੀ, ਘਰ ਨੂੰ ਜਾਂਦੇ ਪਏ ਸੀਗੇ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਸੀਗਾ, ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਸੀਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਇੱਕਦਮ।
ਕਿੰਨੇ ਫਾਇਰ ਹੋਏ?
ਦੋ ਫਾਇਰ ਸਰ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਸਰ।
ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ, ਇੱਧਰਲੀ ਸਾਈਡ ਨੂੰ ਚਲੇ ਗਏ।
ਅੱਛਾ, ਮਤਲਬ ਕਿ ਆਏ ਕਾਹਦੇ ਤੇ ਸੀਗੇ ਤੇ ਗਏ ਕਾਹਦੇ ਤੇ ਆ?
ਮ- ਮੋਟਰਸਾਈਕਲ ਤੇ ਆਏ, ਮੋਟਰਸਾਈਕਲ ਉੱਧਰ ਲੱਗੇ ਆ ਜੇ।
ਗਏ ਕਾਹਦੇ ਤੇ ਆ?
ਗਏ ਗੱਡੀ ਤੇ।
ਗੱਡੀ ਕਿਹਦੀ ਸੀਗੀ?
ਇਹ ਗ- ਗੱਡੀ ਭਾਈ ਦੀ ਹਰਪ੍ਰੀਤ ਦੀ।
ਅੱਛਾ, ਕਹਿੰਦਾ ਮੈਂ ਲੁੱਟ ਦੀ ਨੀਅਤ ਨਾਲ ਆਏ?
ਹਾਂਜੀ।
ਮੈਂ ਲੁੱਟ ਕਰਨ ਵਾਸਤੇ ਆਏ ਲੱਗਦਾ।
ਪਤਾ ਨਹੀਂ ਜੀ, ਹੁਣ ਇਹ ਨਹੀਂ ਕਹਿ ਸਕਦੇ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਬੰਦੇ ਦਾ?
ਨਹੀਂ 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 ਸਰ, ਕੋਈ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਹੀ ਹੈ ਵੀ ਸਾਡਾ ਕੇਸ ਹੱਲ ਕੀਤਾ ਜਾਏ, ਕੋਈ ਉਹਨਾਂ ਨੂੰ ਫੜਿਆ ਜਾਏ ਜਲਦ ਤੋਂ ਜਲਦ।
ਅ, ਹੁਣ ਤੋਂ ਕਰੀਬ ਕੋਈ ਦਸ ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੈਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ, ਜੋ ਅਸੀਂ ਇਮੀਡੀਏਟਲੀ ਇੱਥੇ ਆਏ ਹਾਂ। ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ। ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ, ਨਿਕਲ ਰਹੇ ਸੀਗੇ ਵੇਰਕਾ ਪਲਾਂਟ ਤੋਂ। ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜ਼ੈਨ, ਜਿਹਦਾ ਨੰਬਰ ਹੈ ਪੀ ਬੀ ਪੈਂਤੀ A F ਚੁਰੰਜਾ ਜ਼ੀਰੋ ਨੌਂ, ਸਿਲਵਰ ਕਲਰ ਦੀ ਗੱਡੀ ਸੀਗੀ। ਔਰ ਇਹਨਾਂ ਦੇ ਦੱਸਣ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਦੇ ਪਿੱਛੋਂ ਤਿੰਨ ਮੋਲ- ਨੌ- ਮੁ- ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਹ ਲਈ ਹੈ। ਉਸ ਤੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ। ਉੱਥੇ ਜਿਹੜਾ ਗੱਡੀ ਦੇ- ਇਹਨਾਂ ਦੇ ਦੱਸਣ ਮੁਤਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ, ਉਹ ਬਾਈਕ ਇੱਥੇ ਹੀ, ਅ, ਹੈਗੀ ਆ।
ਸਰ, ਕਿੰਨੇ ਫਾਇਰ ਹੋਏ ਸੀਗੇ?
ਅਸੀਂ ਉਹ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਬਾਈਕ ਦਾ ਜਿਹੜਾ ਨੰਬਰ ਆ, ਉਹ ਡਿਸਟੋਰਟਡ ਜਿਹਾ ਨੰਬਰ ਆ, ਉਹਦਾ ਉਹਦਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ। ਜਿਹੜਾ ਜਿਹੜੀ ਅ, ਗੱਡੀ ਖੋਹੀ ਗਈ ਹੈ, ਉਹਦਾ ਨੰਬਰ ਮੈਂ ਫਿਰ ਮੈਂ ਦੁਬਾਰਾ ਬੋਲ ਰਿਹਾ, P B zero ਪੈਂਤੀ A F ਚੁਰੰਜਾ ਜ਼ੀਰੋ ਨੌਂ, ਸਿਲਵਰ ਕਲਰ ਦੀ ਅ, ਜ਼ੈਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ, ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਆ, ਸਾਰਿਆਂ ਦੇ ਵਿੱਚ ਮੁਕੱਦ ਜਿਹੜਾ ਨੰਬਰ ਹੈਗਾ ਗੱਡੀ ਦਾ, ਉਹ ਪਾ ਦਿੱਤਾ ਗਿਆ। ਅਸੀਂ ਬਹੁਤ ਜਲਦੀ ਇਹਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਵਾ।
ਵੇਰਕਾ ਪਲਾਂਟ ਦੇ ਬਾਹਰ ਚੱਲੀਆਂ ਗੋਲੀਆਂ। ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਸਵਾਰ ਆਂਦੇ ਆ ਤੇ ਵੇਰਕਾ ਪਲਾਂਟ ਦੇ ਜਿਹੜੇ ਬਾਹਰ ਫਾਇਰ ਕਰਦੇ ਆ ਤੇ ਇੱਕ ਗੱਡੀ ਜਿਹੜੀ ਜਨ ਗੱਡੀ ਸੀ, ਉਹ ਸਨੈਚ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ। ਉੱਥੇ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਜਿਹੜਾ ਇੱਕ ਵਿਅਕਤੀ ਵੇਰਕਾ ਪਲਾਂਟ ਦੇ ਅੰਦਰ ਕੰਮ ਕਰਦਾ ਸੀ, ਉਹ ਜਦੋਂ ਬਾਹਰ ਆਂਦਾ, ਆਪਣੀ ਗੱਡੀ ਸਟਾਰਟ ਕਰਦਾ ਤੇ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਂਦੇ ਆ ਤੇ ਫਾਇਰ ਕਰਦੇ ਆ। ਫਾਇਰ ਤੋਂ ਬਾਅਦ ਜਿਹੜੀ ਗੱਡੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਦੇਖ ਸਕਦੇ ਹੋ ਮੌਕੇ ਦੀਆਂ ਤੁਸੀਂ ਤਸਵੀਰਾਂ, ਵੇਰਕਾ ਪਲਾਂਟ ਦੇ ਬਾਹਰ ਜਿਹੜੀ ਆ ਅ, ਗੋਲੀ ਚੱਲਣ ਦਾ ਜਿਹੜਾ ਮਾਮਲਾ ਜਿਹੜਾ ਸਾਹਮਣੇ ਆਇਆ। ਦੋ ਦੇ ਕਰੀਬ ਜਿਹੜੀ ਆ ਅ, ਗੋਲੀਆਂ ਚੱਲਦੀਆਂ ਦੇਖ ਸਕਦੇ ਹੋ। ਸੜਕ ਤੇ ਵੀ ਜਿਹੜੀ ਗੋਲੀ ਦਾ ਖੋਲ ਪਿਆ ਦੇਖ ਸਕਦੇ ਹੋ। ਦਿਨ ਪ੍ਰਤੀ ਦਿਨ ਜਿਹੜੇ ਪੰਜਾਬ ਦੇ ਵਿੱਚ ਜੀ ਗੋਲੀ ਚੱਲਣਾ ਜਿਹੜੀ ਆਮ ਗੱਲ ਹੀ ਹੋ ਗਈ ਆ। ਦੇਖ ਸਕਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਅ, ਵਿਗੜਦੀ ਜਾ।
ਮੈਂ ਮਿਲਕ ਪਲਾਂਟ ਚੋਂ ਆਪਣੀ ਗੱਡੀ ਦਾ ਸੈਂਪਲ ਕਰਾ ਕੇ।